ਜ਼ਿਲ੍ਹੇ ਵਾਈਜ਼ ਤੁਸੀਂ ਪੰਜ ਮੈਂਬਰੀ ਕਮੇਟੀ ਬਣਾਓਗੇ ਜਾਂ ਪੰਜ ਮੈਂਬਰ ਹੋਣਗੇ ਜੋ ਵੀ ਫੈਸਲੇ ਲਿਆ ਕਰਨਗੇ?
ਪੰਜ ਮੈਂਬਰੀ ਕਮੇਟੀ ਆ ਤੇ ਇੱਕ ਆਬਜ਼ਰਵਰ ਲਾਇਆ ਜ਼ਿਲ੍ਹੇ ਦਾ, ਠੀਕ ਹੈ ਨਾ। ਫਿਰ ਅੱਗੇ ਜਿਹੜਾ ਜਿਸ ਤਰ੍ਹਾਂ ਫਿਰ ਸਭ ਪਿੰਡਾਂ 'ਚ ਸਬ ਸਰਕਲ ਤੱਕ ਹੋ ਜਾਏਗਾ, ਫਿਰ ਆਪਾਂ ਡੈਲੀਗੇਟ ਚੁਣ ਕੇ ਫਿਰ ਉੱਥੇ ਦਾ ਜਿਹੜਾ ਸਰਕਲ, ਉੱਥੇ ਜ਼ਿਲ੍ਹੇ ਦਾ ਪ੍ਰਧਾਨ, ਫਿਰ ਹੀ ਉਹਦੀ ਚੋਣ ਹੋਏਗੀ, ਫਿਰ ਉਸ ਹਿਸਾਬ ਲੱਗੇਗਾ।
ਅਕਾਲੀ ਦਲ ਦਾ ਬਹੁਤਾਤ ਰੂਪ ਚ ਆ ਜਾਣਾ, ਪਹਿਲੋਂ ਇੱਕ ਅਕਾਲੀ ਦਲ ਸੀ, ਉਹਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਮਿਲ ਚੁੱਕੇ, ਅਕਾਲੀ ਦਲ ਅੰਮ੍ਰਿਤਸਰ ਆ, ਅਕਾਲੀ ਦਲ ਵਾਰਸ ਪੰਜਾਬ ਦੇ, ਸ਼ਾਇਦ ਇੱਕ ਅਕਾਲੀ ਦਲ ਹੋਰ ਵੀ ਹੋਂਦ ਦੇ ਵਿੱਚ ਆਊਗਾ। ਕੀ ਲੱਗਦਾ ਨਹੀਂ ਕਿ ਆਉਣ ਵਾਲੇ ਸਮੇਂ 'ਚ 2027 ਦੇ ਵਿੱਚ ਨੁਕਸਾਨ ਨਾ ਹੋਵੇ ਪੰਥ ਨੂੰ, ਕਿਉਂਕਿ ਬਹੁਤਾਤ ਅਕਾਲੀ ਦਲ ਹੋਣਗੇ ਤੇ ਨੁਕਸਾਨ ਵੀ ਹੋ ਸਕਦਾ, ਇੱਕ ਦੀਆਂ ਗੱਲਾਂ ਵੀ ਹੋ ਸਕਦੀਆਂ?
ਨਹੀਂ ਜੀ, ਲੋਕ ਤੇ ਜਿਹੜੇ ਗੁਰਮਤਿ ਨੂੰ ਅਪਣਾਉਣ ਵਾਲੇ ਲੋਕ ਬਹੁਤ ਸਿਆਣੇ ਆ, ਉਹਨਾਂ ਨੂੰ ਪਤਾ ਵੀ ਜੇ ਉਹ ਅਕਾਲੀ ਦਲ ਨੇ ਆਪਣੀ ਡਿਊਟੀ ਨੂੰ ਸਹੀ ਤਰੀਕੇ ਨਾਲ ਨਿਭਾਇਆ ਹੁੰਦਾ ਤੇ ਫਿਰ ਤੇ ਮੇਰਾ ਖਿਆਲ ਕਿਸੇ ਨੂੰ ਨਵਾਂ ਖੜਾ ਕਰਨ ਦੀ ਲੋੜ ਹੀ ਨਹੀਂ ਪੈਣੀ। ਉਹਨਾਂ ਦੀਆਂ ਜਿਹੜੀਆਂ ਗਲਤੀਆਂ ਕਾਰਨ ਸਿੱਖ ਕੌਮ ਨੂੰ ਤੇ ਇਹਨਾਂ ਮਹਾਨ ਸੰਸਥਾਵਾਂ ਨੂੰ ਜਿਹੜਾ ਇਹ ਦਿਨ ਦੇਖਣੇ ਪੈ ਰਹੇ ਆ। ਅਕਾਲੀ ਦਲ ਨੂੰ, ਅਕਾਲ ਤਖਤ ਦੀ ਸੰਸਥਾ ਨੂੰ ਦੇਖੋ ਵੀ ਕਿਵੇਂ ਕਦੀ ਮੰਨ ਲਿਆ ਹੁਕਮ, ਕਦੀ ਕਹਿ ਤਾ ਨਹੀਂ ਅਸੀਂ ਤੇ ਉੱਥੇ ਜਾਣ ਕੇ ਜਿਹੜਾ ਅਸੀਂ ਉੱਦਾਂ ਹੀ ਅਸੀਂ ਮੰਨ ਲਿਆ। ਉੱਥੇ ਸੰਗਤ ਦੇ ਵਿੱਚ ਹਜ਼ਾਰਾਂ ਲੋਕਾਂ ਨੇ ਲਾਈਵ ਦੇਖਿਆ ਤੇ ਕਿੰਨੇ ਲੋਕ ਉੱਥੇ ਖੜੇ ਸੀ ਤੇ ਉੱਥੇ ਮੰਨ ਕੇ ਵੀ ਸਾਡੇ ਕੋਲ ਆਹ ਗੁਨਾਹ ਹੋਏ ਆ, ਸਾਡੀ ਵਜ੍ਹਾ ਨਾਲ ਸਾਡੀ ਸਰਕਾਰ ਦੇ ਦੌਰਾਨ ਅਸੀਂ ਗੁਰੂ ਸਾਹਿਬ ਦੀ ਬੇਅਦਬੀ ਦਾ ਕੋਈ ਇਨਸਾਫ ਨਹੀਂ ਦਵਾ ਸਕੇ, ਸਾਡੀ ਗਲਤੀ ਆ। ਤੇ ਮੁੜ ਕੇ ਕਹਿੰਦੇ ਜੀ ਅਸੀਂ ਤੇ ਉੱਦਾਂ ਹੀ ਮੰਨ ਗਏ। ਇਹ ਦੇਖੋ ਗੁਰੂ ਸਾਹਿਬ ਨੂੰ ਧੋਖਾ ਦੇ ਰਹੇ ਆ ਤੇ ਇਹਨਾਂ ਦੇ ਨਾਲ ਇਹੀ ਕੁਝ ਹੋਣਾ ਵਾ।